ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਅਕਸਰ ਵੇਖਿਆ ਜਾਂਦਾ ਹੈ ਕਿ ਫਸਲ ਵਿੱਚ ਨਾਈਟ੍ਰੋਜਨ ਲਈ ਯੂਰੀਆ ਦੀ ਲੋੜ ਤੋਂ ਵੱਧ ਵਰਤੋਂ ਕੀਤੀ ਜਾਂਦੀ ਹੈ, ਜਿਸ ਕਰਕੇ ਮਿੱਟੀ ਦੀ ਸਿਹਤ ਨੂੰ ਤਾਂ ਨੁਕਸਾਨ ਪਹੁੰਚਦਾ ਹੀ ਹੈ, ਪਰ ਫਸਲ ਨੂੰ ਬਿਮਾਰੀਆਂ ਅਤੇ ਕੀੜੇ ਮਕੌੜਿਆਂ ਦਾ ਹਮਲਾ ਵੀ ਜ਼ਿਆਦਾ ਹੁੰਦਾ ਹੈ। ਤਾਂ ਆਓ ਜਾਣੀਏ ਪੱਤਾ ਰੰਗ ਚਾਰਟ ਦਾ ਇਸਤੇਮਾਲ ਕਰਕੇ ਯੂਰੀਆ ਦੀ ਵਰਤੋਂ ਘੱਟ ਕਿਵੇਂ ਕੀਤੀ ਜਾ ਸਕਦੀ ਹੈ। ਸਭ ਤੋਂ ਪਹਿਲਾਂ ਇਹ ਧਿਆਨ ਰੱਖੀਏ ਕਿ ਪੱਤਾ ਰੰਗ ਚਾਰਟ ਨੂੰ ਹਮੇਸ਼ਾ ਆਪਣੀ ਛਾਂ ਦੇ ਥੱਲੇ ਵੇਖਿਆ ਜਾਵੇ ਅਤੇ ਸਿੱਧੀ ਧੁੱਪ ਵਿੱਚ ਇਸ ਨੂੰ ਨਾ ਵਰਤਿਆ ਜਾਵੇ। ਦੂਜੇ ਪਾਣੀ ਤੋਂ ਪਹਿਲਾਂ ਬਿਜਾਈ ਤੋਂ ਲਗਭਗ 50-55 ਦਿਨਾਂ ਬਾਅਦ 10 ਬੂਟਿਆਂ ਦੇ ਉੱਪਰੋਂ ਪੂਰੇ ਖੁੱਲ੍ਹੇ ਪਹਿਲੇ ਪੱਤੇ ਦਾ ਰੰਗ ਪੱਤਾ ਰੰਗ ਚਾਰਟ ਨਾਲ ਮਿਲਾਓ। ਜੇ 10 ਵਿੱਚੋਂ 6 ਜਾਂ ਵੱਧ ਪੱਤਿਆਂ ਦਾ ਰੰਗ ਟਿੱਕੀ ਨੰਬਰ 5 ਤੋਂ ਜ਼ਿਆਦਾ ਹੋਵੇ ਤਾਂ 15 ਕਿਲੋ ਯੂਰੀਆ, ਟਿੱਕੀ ਨੰਬਰ 4.5 ਤੋਂ 5 ਤੱਕ ਹੋਵੇ ਤਾਂ 30 ਕਿਲੋ ਯੂਰੀਆ, ਟਿੱਕੀ ਨੰਬਰ 4 ਤੋਂ 4.5 ਤੱਕ ਹੋਵੇ ਤਾਂ 40 ਕਿਲੋ ਯੂਰੀਆ ਅਤੇ ਜੇ ਟਿੱਕੀ ਨੰਬਰ 4 ਤੋਂ ਘੱਟ ਹੋਵੇ ਤਾਂ 55 ਕਿਲੋ ਯੂਰੀਆ ਪ੍ਰਤੀ ਏਕੜ ਪਾਓ। ਕਿਸਾਨ ਪੱਤਾ ਰੰਗ ਚਾਰਟ ਦੇ ਹਿਸਾਬ ਨਾਲ ਦੂਜੀ ਸਿੰਚਾਈ ਤੋਂ ਬਾਅਦ ਖੜ੍ਹੇ ਪਾਣੀ ਵਿੱਚ ਵੀ ਯੂਰੀਆ ਦੀ ਸਪਰੇਅ ਕਰ ਸਕਦੇ ਹਨ। ਜੇ ਪੱਤਿਆਂ ਦਾ ਰੰਗ ਪੱਤਾ ਰੰਗ ਚਾਰਟ ਦੀ ਟਿੱਕੀ ਨੰਬਰ 5.5 ਦੇ ਬਰਾਬਰ ਜਾਂ ਗੂੜ੍ਹਾ ਹੋਵੇ ਤਾਂ 7.5% ਯੂਰੀਆ ਘੋਲ, ਜਾਂ ਜੇ ਪੱਤਿਆਂ ਦਾ ਰੰਗ ਟਿੱਕੀ ਨੰਬਰ 5.5 ਤੋਂ ਫਿੱਕਾ ਹੋਵੇ ਤਾਂ 10% ਯੂਰੀਆ ਘੋਲ ਦਾ ਛਿੜਕਾਅ ਕਰੋ। ਇਸ ਨਾਲ ਆਪਾਂ 15 ਤੋਂ 20 ਕਿਲੋ ਯੂਰੀਆ ਪ੍ਰਤੀ ਏਕੜ ਤੱਕ ਬਚਾ ਸਕਦੇ ਹਾਂ।